ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੀ ਇਸ ਖਾਸ ਵੀਡੀਓ ਸੀਰੀਜ਼ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਛੋਟੀ ਜਿਹੀ ਚੀਜ਼ ਬਾਰੇ ਜਿਸ ਦਾ ਜ਼ਿਕਰ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਇਲਾਇਚੀ। ਇਲਾਇਚੀ ਨੂੰ ਪੰਜਾਬੀ ਵਿੱਚ ਅਸੀਂ ਲੇਚੀ ਵੀ ਕਹਿੰਦੇ ਹਾਂ। ਇਹ ਨਾ ਸਿਰਫ ਮਸਾਲਿਆਂ ਦੀ ਮੱਲਕਾ ਮੰਨੀ ਜਾਂਦੀ ਹੈ, ਬਲਕਿ ਇਸ ਦੇ ਨਾਲ ਜੁੜੇ ਹੋਏ ਹਨ ਅਨੇਕਾਂ ਉਪਾਏ, ਰਾਜ਼ ਤੇ ਘਰੇਲੂ ਨੁਸਖੇ। ਅੱਜ ਅਸੀਂ ਇਸ ਦੇ ਪਹਿਲੇ ਪਾਰਟ ਵਿੱਚ ਵੇਖਾਂਗੇ ਇਲਾਇਚੀ ਦਾ ਇਤਿਹਾਸ ਕਿਵੇਂ ਸ਼ੁਰੂ ਹੋਇਆ, ਪੁਰਾਣੇ ਧਾਰਮਿਕ ਗ੍ਰੰਥਾਂ ਵਿੱਚ ਇਸ ਦਾ ਜ਼ਿਕਰ, ਲੋਕ ਇਸ ਨੂੰ ਮਸਾਲਿਆਂ ਦੀ ਰਾਣੀ ਕਿਉਂ ਕਹਿੰਦੇ ਹਨ, ਪੁਰਾਣੇ ਸਮਿਆਂ ਵਿੱਚ ਇਲਾਇਚੀ ਨੂੰ ਕਿਵੇਂ ਦਵਾਈ, ਸੁਗੰਧ ਤੇ ਰਸਮਾਂ ਵਿੱਚ ਵਰਤਿਆ ਜਾਂਦਾ ਸੀ, ਤੇ ਸਭ ਤੋਂ ਮਹੱਤਵਪੂਰਨ, ਇਲਾਇਚੀ ਨਾਲ ਜੁੜੇ ਉਹ ਉਪਾਏ ਜੋ ਅੱਜ ਵੀ ਲੋਕ ਅਜ਼ਮਾਉਂਦੇ ਹਨ। ਆਯੁਰਵੇਦ ਵਿੱਚ ਇਲਾਇਚੀ ਨੂੰ ਕਿੰਨੀ ਵੱਡੀ ਦਵਾਈ ਮੰਨਿਆ ਗਿਆ ਹੈ ਤੇ ਕਿਹੜੇ ਸਿਹਤਕਾਰੀ ਉਪਾਏ ਅਸੀਂ ਇਸ ਤੋਂ ਲੈ ਸਕਦੇ ਹਾਂ। ਇੱਕ ਆਯੁਰਵੇਦ ਵਿੱਚ ਇਲਾਇਚੀ ਦੀ ਮਹੱਤਤਾ। ਆਯੁਰਵੇਦ ਦੇ ਗ੍ਰੰਥਾਂ ਵਿੱਚ ਇਲਾਇਚੀ ਨੂੰ ਸੁਗੰਧਿਤ ਦਰਵ ਕਿਹਾ ਗਿਆ ਹੈ। ਇਸ ਨੂੰ ਪਾਚਨ ਸ਼ਕਤੀ ਵਧਾਉਣ ਵਾਲੀ ਦਵਾਈ ਮੰਨਿਆ ਜਾਂਦਾ ਹੈ। ਇਲਾਇਚੀ ਖੂਨ ਸਾਫ਼ ਕਰਦੀ ਹੈ, ਮਨ ਨੂੰ ਸ਼ਾਂਤ ਰੱਖਦੀ ਹੈ ਤੇ ਸਰੀਰ ਨੂੰ ਤਾਜ਼ਗੀ ਦਿੰਦੀ ਹੈ। ਕਿਹਾ ਜਾਂਦਾ ਹੈ ਕਿ ਜੇ ਕੋਈ ਭਾਰੀ ਖਾਣਾ ਖਾ ਲਵੇ ਤਾਂ ਇਲਾਇਚੀ ਚਬਾਉਣ ਨਾਲ ਉਹ ਖਾਣਾ ਆਸਾਨੀ ਨਾਲ ਹਜ਼ਮ ਹੋ ਜਾਂਦਾ ਹੈ। ਦੋ ਸਿਹਤ ਲਈ ਚਮਤਕਾਰੀ ਉਪਾਏ। ਖਾਂਸੀ ਤੇ ਗਲੇ ਲਈ ਰਾਤ ਸੌਣ ਤੋਂ ਪਹਿਲਾਂ ਇਲਾਇਚੀ ਚਬਾਉਣ ਨਾਲ ਗਲਾ ਸਾਫ਼ ਰਹਿੰਦਾ ਹੈ ਤੇ ਖਾਂਸੀ ਘੱਟ ਹੁੰਦੀ ਹੈ। ਪੇਟ ਦਰਦ ਲਈ ਗਰਮ ਪਾਣੀ ਵਿੱਚ ਇਲਾਇਚੀ ਪਾ ਕੇ ਪੀਣ ਨਾਲ ਗੈਸ ਤੇ ਅਫਾਰ ਦੂਰ ਹੁੰਦਾ ਹੈ। ਮੂੰਹ ਦੀ ਬਦਬੂ ਲਈ ਇਲਾਇਚੀ ਚਬਾਉਣ ਨਾਲ ਤੁਰੰਤ ਤਾਜ਼ਗੀ ਆਉਂਦੀ ਹੈ ਤੇ ਬਦਬੂ ਦੂਰ ਹੁੰਦੀ ਹੈ। ਮਾਈਗ੍ਰੇਨ, ਸਿਰ ਦਰਦ ਲਈ ਇਲਾਇਚੀ ਦੇ ਤੇਲ ਦੀ ਕੁਝ ਬੂੰਦਾਂ ਸੁੰਘਣ ਨਾਲ ਸਿਰ ਦਰਦ ਘੱਟ ਹੋ ਸਕਦਾ ਹੈ। ਦਿਲ ਦੀ ਸਿਹਤ ਲਈ ਇਲਾਇਚੀ ਖੂਨ ਦਾ ਦਬਾਅ ਸੰਤੁਲਿਤ ਕਰਦੀ ਹੈ ਤੇ ਦਿਲ ਨੂੰ ਮਜ਼ਬੂਤ ਬਣਾਉਂਦੀ ਹੈ। ਤਿੰਨ ਗਰਭਵਤੀ ਮਹਿਲਾਵਾਂ ਲਈ ਲਾਭ। ਗਰਭ ਅਵਸਥਾ ਵਿੱਚ ਮਤਲਬੀ ਉਲਟੀਆਂ, ਮਾਰਨਿੰਗ ਸਿਕਨੈਸ ਲਈ ਇਲਾਇਚੀ ਚਬਾਉਣਾ ਬਹੁਤ ਲਾਭਕਾਰੀ ਹੈ। ਇਹ ਮਨ ਨੂੰ ਸ਼ਾਂਤ ਰੱਖਦੀ ਹੈ ਤੇ ਚਿੰਤਾ ਘਟਾਉਂਦੀ ਹੈ। ਖਾਂਸੀ ਲਈ ਇਲਾਇਚੀ ਦੇ ਉਪਾਏ। ਜੇ ਕਿਸੇ ਨੂੰ ਸੁੱਕੀ ਖਾਂਸੀ ਹੈ ਤਾਂ ਹਰੀ ਇਲਾਇਚੀ ਦੇ ਦਾਣੇ ਮੂੰਹ ਵਿੱਚ ਰੱਖ ਕੇ ਚਬਾਉਣੇ ਚਾਹੀਦੇ ਹਨ। ਇੱਕ ਗਲਾਸ ਗਰਮ ਦੁੱਧ ਵਿੱਚ ਇਲਾਇਚੀ ਪਾ ਕੇ ਉਬਾਲ ਕੇ ਪੀਣ ਨਾਲ ਖਾਂਸੀ ਜਲਦੀ ਦੂਰ ਹੋ ਜਾਂਦੀ ਹੈ। ਇਲਾਇਚੀ ਪਾਊਡਰ ਨੂੰ ਸ਼ਹਿਦ ਨਾਲ ਮਿਲਾ ਕੇ ਲੈਣ ਨਾਲ ਗਲਾ ਖੁੱਲਦਾ ਹੈ ਤੇ ਖਾਂਸੀ ਵਿੱਚ ਰਾਹਤ ਮਿਲਦੀ ਹੈ। ਦੋ ਜ਼ੁਕਾਮ ਲਈ ਉਪਾਏ। ਇੱਕ ਕੱਪ ਗਰਮ ਚਾਹ ਵਿੱਚ ਇਲਾਇਚੀ, ਅਦਰਕ ਤੇ ਕਾਲੀ ਮਿਰਚ ਪਾ ਕੇ ਪੀਣ ਨਾਲ ਜ਼ੁਕਾਮ ਜਲਦੀ ਠੀਕ ਹੁੰਦਾ ਹੈ।
ਇਲਾਇਚੀ ਦਾ ਕਾੜ੍ਹਾ ਬਣਾ ਕੇ ਪਾਣੀ ਵਿੱਚ ਇਲਾਇਚੀ, ਦਾਲਚੀਨੀ, ਅਦਰਕ ਉਬਾਲ ਕੇ ਪੀਣ ਨਾਲ ਸਰੀਰ ਗਰਮ ਰਹਿੰਦਾ ਹੈ ਤੇ ਨੱਕ ਦੀ ਬੰਦਸ਼ ਖੁੱਲ੍ਹਦੀ ਹੈ। ਤਿੰਨ ਪੇਟ ਦਰਦ ਲਈ ਉਪਾਏ। ਜੇ ਕਿਸੇ ਨੂੰ ਗੈਸ ਜਾਂ ਅਫਾਰ ਦੀ ਸਮੱਸਿਆ ਹੈ ਤਾਂ ਗਰਮ ਪਾਣੀ ਵਿੱਚ ਇਲਾਇਚੀ ਉਬਾਲ ਕੇ ਪੀਣੀ ਚਾਹੀਦੀ ਹੈ। ਪੇਟ ਦਰਦ ਦੌਰਾਨ ਇਲਾਇਚੀ ਪਾਊਡਰ ਵਿੱਚ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਖਾਣ ਨਾਲ ਤੁਰੰਤ ਆਰਾਮ ਮਿਲਦਾ ਹੈ। ਬੱਚਿਆਂ ਦਾ ਪੇਟ ਦਰਦ ਹੋਵੇ ਤਾਂ ਉਹਨਾਂ ਨੂੰ ਗੁੜ ਨਾਲ ਇਲਾਇਚੀ ਦਾ ਚੂਰਨ ਦੇਣਾ ਲਾਭਕਾਰੀ ਹੁੰਦਾ ਹੈ। ਇੱਕ ਚਿਹਰੇ ਦੀ ਚਮਕ ਲਈ ਉਪਾਏ। ਇਲਾਇਚੀ ਦਾ ਪੇਸਟ, ਹਰੀ ਇਲਾਇਚੀ ਪੀਸ ਕੇ ਦੁੱਧ ਵਿੱਚ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਤਵਚਾ ਨਰਮ ਤੇ ਚਮਕਦਾਰ ਬਣਦੀ ਹੈ। ਦਾਗ ਧੱਬਿਆਂ ਲਈ ਇਲਾਇਚੀ ਪਾਊਡਰ ਵਿੱਚ ਸ਼ਹਿਦ ਮਿਲਾ ਕੇ ਰਾਤ ਨੂੰ ਲਗਾਉਣ ਨਾਲ ਦਾਗ ਹੌਲੇ ਹੌਲੇ ਘੱਟ ਹੁੰਦੇ ਹਨ। ਡਾਰਕ ਸਰਕਲ ਲਈ ਇਲਾਇਚੀ ਦੇ ਤੇਲ ਦੀ ਦੋ ਬੂੰਦਾਂ ਨਾਰੀਅਲ ਦੇ ਤੇਲ ਨਾਲ ਮਿਲਾ ਕੇ ਅੱਖਾਂ ਹੇਠਾਂ ਮਸਾਜ ਕਰਨ ਨਾਲ ਕਾਲੇ ਘੇਰੇ ਘੱਟ ਹੁੰਦੇ ਹਨ। ਦੋ ਮੁਹਾਸਿਆਂ ਐਕਨੇ ਤੋਂ ਛੁਟਕਾਰਾ। ਇਲਾਇਚੀ ਵਿੱਚ ਐਂਟੀਬੈਕਟੀਰੀਅਲ ਗੁਣ ਹੁੰਦੇ ਹਨ। ਇਲਾਇਚੀ ਪਾਊਡਰ ਨੂੰ ਅਲੋਵੇਰਾ ਜੈਲ ਨਾਲ ਮਿਲਾ ਕੇ ਲਗਾਉਣ ਨਾਲ ਮੁਹਾਸੇ ਘੱਟ ਹੁੰਦੇ ਹਨ। ਨਿਯਮਿਤ ਵਰਤੋਂ ਨਾਲ ਚਿਹਰਾ ਸਾਫ਼ ਤੇ ਗਲੋਇੰਗ ਹੋ ਜਾਂਦਾ ਹੈ। ਤਿੰਨ ਵਾਲਾਂ ਦੀ ਸਿਹਤ ਲਈ ਉਪਾਏ। ਵਾਲਾਂ ਦਾ ਝੜਨਾ, ਇਲਾਇਚੀ ਪਾਊਡਰ ਨੂੰ ਦਹੀਂ ਨਾਲ ਮਿਲਾ ਕੇ ਸਿਰ ਦੀ ਜੜ੍ਹਾਂ ਵਿੱਚ ਲਗਾਉਣ ਨਾਲ ਵਾਲ ਮਜ਼ਬੂਤ ਬਣਦੇ ਹਨ। ਡੈਂਡਰਫ ਰੂਸੀ, ਇਲਾਇਚੀ ਦੇ ਤੇਲ ਨੂੰ ਗਰਮ ਨਾਰੀਅਲ ਦੇ ਤੇਲ ਨਾਲ ਮਿਲਾ ਕੇ ਸਿਰ ਦੀ ਮਸਾਜ ਕਰਨ ਨਾਲ ਰੂਸੀ ਘੱਟ ਹੁੰਦੀ ਹੈ। ਚਮਕਦਾਰ ਵਾਲਾਂ ਲਈ ਇਲਾਇਚੀ ਪਾਣੀ ਵਿੱਚ ਉਬਾਲ ਕੇ ਉਸ ਪਾਣੀ ਨਾਲ ਵਾਲ ਧੋਣ ਨਾਲ ਵਾਲ ਰੇਸ਼ਮੀ ਤੇ ਚਮਕਦਾਰ ਹੋ ਜਾਂਦੇ ਹਨ। ਇੱਕ ਧਾਰਮਿਕ ਮਹੱਤਤਾ। ਹਿੰਦੂ ਧਰਮ ਵਿੱਚ ਇਲਾਇਚੀ ਨੂੰ ਪੂਜਾ ਪਾਠ ਵਿੱਚ ਵਰਤਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਲਾਇਚੀ ਦੇਣ ਨਾਲ ਗ੍ਰਹਿ ਦੋਸ਼ ਦੂਰ ਹੁੰਦੇ ਹਨ। ਸ਼ੁੱਕਰਵਾਰ ਦੇ ਦਿਨ ਇਲਾਇਚੀ ਮੰਦਰ ਵਿੱਚ ਚੜਾਉਣ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਦੋ ਧਨ ਲਾਭ ਲਈ ਉਪਾਏ। ਤਿਜੋਰੀ ਜਾਂ ਪੈਸੇ ਵਾਲੀ ਅਲਮਾਰੀ ਵਿੱਚ ਤਿੰਨ ਇਲਾਇਚੀਆਂ ਰੱਖਣ ਨਾਲ ਧਨ ਆਕਰਸ਼ਿਤ ਹੁੰਦਾ ਹੈ। ਕਾਰੋਬਾਰੀਆਂ ਲਈ ਹਰੀ ਇਲਾਇਚੀ ਜੇਬ ਵਿੱਚ ਰੱਖਣ ਨਾਲ ਨਵੀਆਂ ਡੀਲਾਂ ਮਿਲਦੀਆਂ ਹਨ। ਤਿੰਨ ਰਿਸ਼ਤਿਆਂ ਵਿੱਚ ਮਿਠਾਸ ਲਈ ਉਪਾਏ। ਜੇ ਘਰ ਵਿੱਚ ਕਲੇਸ਼ ਵੱਧਦਾ ਹੋਵੇ ਤਾਂ ਰੋਜ਼ਾਨਾ ਰਾਤ ਸੌਣ ਤੋਂ ਪਹਿਲਾਂ ਇੱਕ ਇਲਾਇਚੀ ਚਬਾ ਕੇ ਪਤੀ ਪਤਨੀ ਸੌਣ, ਰਿਸ਼ਤਿਆਂ ਵਿੱਚ ਮਿਠਾਸ ਆਉਂਦੀ ਹੈ। ਦੋਸਤੀਆਂ ਤੇ ਪਰਿਵਾਰਕ ਰਿਸ਼ਤੇ ਮਜ਼ਬੂਤ ਬਣਾਉਣ ਲਈ ਇਲਾਇਚੀ ਦਾ ਦਾਨ ਕਰਨਾ ਲਾਭਕਾਰੀ ਮੰਨਿਆ ਜਾਂਦਾ ਹਾ। ਚਾਰ ਬੁਰੇ ਨਜ਼ਰ ਤੋਂ ਬਚਾਅ ਲਈ ਉਪਾਏ। ਨਜ਼ਰ ਲੱਗਣ ਤੇ ਤਿੰਨ ਇਲਾਇਚੀਆਂ ਬੱਚੇ ਦੇ ਸਿਰ ਉੱਤੇ ਘੁਮਾ ਕੇ ਅੱਗ ਵਿੱਚ ਸੁੱਟ ਦਿਓ, ਨਜ਼ਰ ਦੂਰ ਹੋ ਜਾਂਦੀ ਹੈ।
ਘਰ ਵਿੱਚ ਨਕਾਰਾਤਮਕ ਤਾਕਤਾਂ ਦੂਰ ਕਰਨ ਲਈ ਇਲਾਇਚੀ ਦਾ ਧੂਣਾ ਕੀਤਾ ਜਾਂਦਾ ਹੈ। ਇੱਕ ਲੋਕ ਵਿਸ਼ਵਾਸ। ਪਿੰਡਾਂ ਵਿੱਚ ਮੰਨਿਆ ਜਾਂਦਾ ਹੈ ਕਿ ਜੇ ਘਰ ਦੀ ਰਸੋਈ ਵਿੱਚ ਇਲਾਇਚੀ ਹਮੇਸ਼ਾ ਮੌਜੂਦ ਰਹੇ, ਤਾਂ ਘਰ ਕਦੇ ਭੁੱਖਾ ਨਹੀਂ ਰਹਿੰਦਾ। ਕੁਝ ਲੋਕ ਕਹਿੰਦੇ ਹਨ ਕਿ ਜੇ ਕਿਸੇ ਮੁਸ਼ਕਲ ਕੰਮ ਤੋਂ ਪਹਿਲਾਂ ਇਲਾਇਚੀ ਮੂੰਹ ਵਿੱਚ ਰੱਖ ਕੇ ਜਾਇਆ ਜਾਵੇ, ਤਾਂ ਕੰਮ ਸਫਲ ਹੋ ਜਾਂਦਾ ਹੈ। ਵੱਡੇ ਬਜ਼ੁਰਗ ਮੰਨਦੇ ਸਨ ਕਿ ਬੱਚਿਆਂ ਨੂੰ ਇਲਾਇਚੀ ਚਟਾਉਣ ਨਾਲ ਉਹ ਨਜ਼ਰਬੱਟ ਤੋਂ ਬਚਦੇ ਹਾਹਾ। ਦੋ ਅਸਲ ਕਹਾਣੀਆਂ। ਇੱਕ ਕਿਸਾਨ ਦੀ ਕਹਾਣੀ ਹੈ ਜਿਸ ਨੇ ਆਪਣੀ ਜੇਬ ਵਿੱਚ ਹਮੇਸ਼ਾ ਤਿੰਨ ਇਲਾਇਚੀਆਂ ਰੱਖਣ ਦੀ ਆਦਤ ਬਣਾਈ। ਉਸ ਦਾ ਕਹਿਣਾ ਸੀ ਕਿ ਇਸ ਨਾਲ ਉਸ ਦੇ ਕਾਰੋਬਾਰ ਵਿੱਚ ਨਵੀਆਂ ਤਰੱਕੀਆਂ ਹੋਈਆਂ। ਇੱਕ ਮਹਿਲਾ ਨੇ ਦੱਸਿਆ ਕਿ ਉਹ ਹਰ ਸ਼ੁੱਕਰਵਾਰ ਨੂੰ ਮੰਦਰ ਵਿੱਚ ਇਲਾਇਚੀ ਚੜ੍ਹਾਉਂਦੀ ਸੀ ਅਤੇ ਕੁਝ ਮਹੀਨਿਆਂ ਵਿੱਚ ਉਸ ਦੀ ਨੌਕਰੀ ਦਾ ਮਾਮਲਾ ਸੈੱਟ ਹੋ ਗਿਆ। ਕਈ ਲੋਕਾਂ ਨੇ ਤਜਰਬਾ ਸਾਂਝਾ ਕੀਤਾ ਕਿ ਇਲਾਇਚੀ ਵਾਲਾ ਪਾਣੀ ਪੀਣ ਨਾਲ ਨਾ ਸਿਰਫ ਪੇਟ ਦੀਆਂ ਸਮੱਸਿਆਵਾਂ ਦੂਰ ਹੋਈਆਂ, ਸਗੋਂ ਮਨ ਵਿੱਚ ਵੀ ਸ਼ਾਂਤੀ ਆਈ। ਤਿੰਨ ਤਜਰਬੇ। YouTube ਤੇ ਹੀ ਕਈ ਲੋਕ ਕਮੈਂਟ ਕਰਦੇ ਹਨ ਕਿ ਉਹਨਾਂ ਨੇ ਇਲਾਇਚੀ ਦੇ ਉਪਾਅ ਅਜ਼ਮਾਏ ਅਤੇ ਉਹਨਾਂ ਨੂੰ ਤੁਰੰਤ ਫਰਕ ਮਹਿਸੂਸ ਹੋਇਆ। ਕਿਸੇ ਨੇ ਦੱਸਿਆ ਕਿ ਇਲਾਇਚੀ ਨੂੰ ਤਾਵੀਜ਼ ਵਿੱਚ ਰੱਖ ਕੇ ਗਲ ਵਿੱਚ ਪਾਇਆ ਤੇ ਉਸ ਦੇ ਵਿਆਹ ਵਿੱਚ ਆ ਰਹੀ ਰੁਕਾਵਟ ਦੂਰ ਹੋ ਗਈ। ਹੋਰਾਂ ਨੇ ਦੱਸਿਆ ਕਿ ਇਲਾਇਚੀ ਚਬਾਉਣ ਨਾਲ ਉਹਨਾਂ ਦੀਆਂ ਪੁਰਾਣੀਆਂ ਆਦਤਾਂ, ਜਿਵੇਂ ਤੰਬਾਕੂ ਆਦਿ, ਛੁੱਟ ਗਈਆਂ। ਇੱਕ ਕੀ ਕੀ ਸਿੱਖਿਆ? ਇਤਿਹਾਸ ਵਿੱਚ ਇਲਾਇਚੀ ਦੀ ਸ਼ੁਰੂਆਤ ਤੇ ਧਾਰਮਿਕ ਮਹੱਤਤਾ। ਆਯੁਰਵੇਦ ਵਿੱਚ ਇਸ ਦੇ ਸਿਹਤਕਾਰੀ ਰਾਜ਼। ਖਾਂਸੀ, ਜ਼ੁਕਾਮ, ਪੇਟ ਦਰਦ ਲਈ ਘਰੇਲੂ ਉਪਾਏ। ਚਿਹਰੇ ਤੇ ਵਾਲਾਂ ਲਈ ਸੁੰਦਰਤਾ ਦੇ ਨੁਸਖੇ। ਕਮਤ ਖੋਲ੍ਹਣ ਵਾਲੇ ਰੁਹਾਨੀ ਉਪਾਏ। ਲੋਕ ਵਿਸ਼ਵਾਸ, ਅਸਲ ਕਹਾਣੀਆਂ ਤੇ ਤਜਰਬ। ਦੋ ਦਰਸ਼ਕਾਂ ਲਈ ਸੁਨੇਹਾ। ਦੋਸਤੋ, ਇਲਾਇਚੀ ਸਿਰਫ ਇੱਕ ਮਸਾਲਾ ਨਹੀਂ, ਇਹ ਸਿਹਤ, ਸੁੰਦਰਤਾ ਅਤੇ ਆਤਮਿਕ ਤਾਕਤ ਦਾ ਘਰ ਹੈ। ਪਰ ਯਾਦ ਰੱਖੋ, ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਹਰ ਉਪਾਏ ਸਭ ਤੇ ਇੱਕੋ ਜਿਹਾ ਅਸਰ ਨਹੀਂ ਕਰਦਾ। ਇਹਨਾਂ ਨੂੰ ਧੀਰਜ ਨਾਲ, ਸ਼ਰਧਾ ਨਾਲ ਅਤੇ ਸਹੀ ਤਰੀਕੇ ਨਾਲ ਅਪਣਾਓ। ਤਿੰਨ ਖਾਸ ਧੰਨਵਾਦ ਜੁੜੇ ਹੋਏ ਹੱਥ। ਜੇ ਤੁਸੀਂ ਇਹ ਵੀਡੀਓ ਪਸੰਦ ਕੀਤੀ ਹੈ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਵਿੱਚ ਦੱਸੋ, ਤੁਹਾਨੂੰ ਇਲਾਇਚੀ ਦਾ ਕਿਹੜਾ ਉਪਾਅ ਸਭ ਤੋਂ ਵਧੀਆ ਲੱਗਾ ਅਤੇ ਕੀ ਤੁਸੀਂ ਕਦੇ ਖੁਦ ਅਜ਼ਮਾਇਆ ਹੈ।